ਅਸਲਾਮੁ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਗਿਆਨੀ ਸੰਤ ਸਿੰਘ ਮਸਕੀਨ ਦੀ ਹਰ ਕਥਾ ਦੇ ਵਿੱਚ ਜ਼ਿੰਦਗੀ ਦਾ ਇੱਕ ਅਹਿਮ ਸਬਕ ਮੌਜੂਦ ਹੁੰਦਾ ਹੈ। ਅਗਰ ਇਨਸਾਨ ਸਿੱਖੇ ਤੇ ਉਹਦੀ ਸਫਲਤਾ ਉਹਨੂੰ ਮਿਲ ਸਕਦੀ ਹੈਗੀ, ਉਹਦੀ ਜ਼ਿੰਦਗੀ ਆਸਾਨ ਹੋ ਸਕਦੀ ਹੈਗੀ ਹੈ। ਅੱਜ ਦੀ ਕਥਾ ਦੇ ਵਿੱਚ ਵੀ ਇਸੇ ਤਰ੍ਹਾਂ ਜ਼ਿੰਦਗੀ ਦਾ ਇੱਕ ਅਹਿਮ ਸਬਕ ਮੌਜੂਦ ਹੈ। ਸੋ ਚੱਲ ਕੇ ਕਥਾ ਸੁਣਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਭਾਈ ਗੁਰਦਾਸ ਜੀ ਨੇ ਇੱਕ ਦਲੀਲ ਦਿੱਤੀ, ਮੈਂ ਦੇਂਦਾ ਨਹੀਂ ਹੁੰਦਾ, ਪਰ ਸਾਹਮਣੇ ਆ ਗਈ ਹੈ। ਪੁੱਤ ਜਣੇਵਣ ਕੋਠੜੀ ਕੁੜਾਵਾ ਮਾਣਾ, ਸੰਬਾਹੂੰ ਜਾਣਾ। ਇੱਕ ਇਸਤਰੀ ਨੇ ਆਪਣੇ ਤਨ ਦੇ ਚੋਂ ਕਿਸੇ ਹੋਰ ਧਨ ਨੂੰ ਜਨਮ ਦੇਣਾ ਹੈ, ਸੜਕ ਤੇ ਨਹੀਂ ਦਿੰਦੀ।
ਬਿਲਕੁਲ।
ਪੁੱਤ ਜਣੇਵਣ ਕੋਠੜੀ, ਭਾਈ ਗੁਰਦਾਸ ਜੀ ਦੀ ਵਾਰ ਹੈ। ਇੱਕ ਜੀਵਨ ਦੇ ਚੋਂ ਕਿਸੇ ਦੂਸਰੇ ਜੀਵਨ ਨੂੰ ਜਨਮ ਦੇਣਾ ਹੈ, ਸਰੇਆਮ ਨਹੀਂ, ਬਾਜ਼ਾਰ ਦੇ ਚ ਨਹੀਂ, ਇਕੱਠ ਦੇ ਚ ਨਹੀਂ, ਇਕਾਂਤ ਦੇ ਚ। ਪੁਰਾਣੇ ਜ਼ਮਾਨੇ 'ਚ ਕੋਈ ਹੋਈ ਤੇ ਇੱਕ ਅੱਧ ਦਾਈ ਹੋਈ, ਅੱਜ ਕੱਲ੍ਹ ਹੋਈ ਤਾਂ ਕੋਈ ਇੱਕ ਅੱਧ ਚਲੋ ਲੇਡੀ ਡਾਕਟਰ ਹੋ ਗਈ, ਨਰਸ ਹੋ ਗਈ। ਅਕਸਰ ਦਿਹਾਤ ਦੇ ਤੇ ਇਹ ਵੀ ਨਹੀਂ ਆਉਂਦਾ।
ਸੱਚ ਗੱਲ।
ਆਪਣੇ ਹੀ ਮਨ ਦੇ ਚੋਂ ਪਰਮਾਤਮਾ ਨੂੰ ਜਨਮ ਦੇਣਾ ਹੈ, ਦੂਜੇ ਦਾ ਹੋਣਾ ਵਿਘਨਕਾਰੀ ਵੀ ਹੋ ਸਕਦਾ, ਸੰਕੋਚ ਪੈਦਾ ਕਰ ਦੇਗਾ। ਜਿਵੇਂ ਇਸਤਰੀ ਦੇ ਅੰਦਰ ਸੰਕੋਚ ਪੈਦਾ ਹੋ ਸਕਦੀ ਅਗਰ ਬਥੇਰੇ ਲੋਕ ਖੜੇ ਹੋਣ ਤੇ, ਕਿਸ ਤਰ੍ਹਾਂ ਜਨਮ ਦੇਵੇ, ਸੰਕੋਚ ਪੈਦਾ ਹੋਵੇਗਾ। ਇਹ ਉਦਾਹਰਣ ਮੈਂ ਦਿੰਦਾ ਨਹੀਂ ਹੁੰਦਾ, ਪਰ ਚੂੰਕਿ ਭਾਈ ਗੁਰਦਾਸ ਜੀ ਦਾ ਮੈਂ ਤੁਹਾਡੇ ਸਾਹਮਣੇ ਰੱਖਦਾ ਪਿਆ, ਕਿਧਰੇ ਅਸ਼ਲੀਲ ਨਾ ਸਮਝ ਲੈਣਾ। ਪੁੱਤ ਜਣੇਵਣ ਕੋਠੜੀ, ਇੱਕ ਗੁਪਤ ਕੋਠੜੀ ਦੇ ਜਨਮ ਦਿੰਦੀ ਹੈ ਬੱਚੇ ਨੂੰ, ਸੜਕ ਤੇ ਨਹੀਂ ਦਿੰਦੀ, ਬਾਜ਼ਾਰ ਦੇ ਚ ਨਹੀਂ ਦਿੰਦੀ। ਇੱਕ ਜੀਵਨ ਦੇ ਚੋਂ ਕਿਸੇ ਹੋਰ ਜੀਵਨ ਨੂੰ ਜਨਮ ਦੇਣਾ ਹੈ, ਇੱਕ ਤੰਗ ਤਾਰੀਕ ਕੋਠੜੀ ਦੇ, ਬਾਜ਼ਾਰ ਦੇ ਚ ਨਹੀਂ। ਇਸ ਸਰੀਰ ਦੇ ਚੋਂ ਜਦ ਪਰਮ ਚੇਤਨਾ ਦਾ ਜਨਮ ਹੁੰਦਾ ਹੈ, ਪਰਮਾਤਮਾ ਦਾ ਜਨਮ ਹੁੰਦਾ ਹੈ, ਇਹ ਮਨ ਜਦ ਜੋਤ ਸਰੂਪ ਬਣਦਾ ਹੈ, ਇਹਦੇ ਵਾਸਤੇ ਵੀ ਇਕਾਂਤ ਚਾਹੀਦੀ ਹੈ। ਦੂਜੇ ਦਾ ਹੋਣਾ ਵਿਘਨਕਾਰੀ ਹੈ, ਵਿਘਨਕਾਰੀ ਹੈ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਭਾਵੇਂ 30 ਸਾਲ ਪੁਰਾਣੀ ਗੱਲ ਹੈ, ਦਾਸ ਇੱਕ ਸਾਲ ਰਿਹਾ ਹੈ ਸੰਬਲਪੁਰ ਦੇ ਨੇੜੇ ਇੱਕ ਬੁਰਲਾ, ਜਿੱਥੇ ਹੀਰਾਕੁਦ ਡੈਮ ਬਣਿਆ। ਦਿਨ ਦੇ ਸਮੇਂ ਮਹਾਨਦੀ ਉੱਥੇ ਵਗਦੀ ਹੈ, ਮੈਂ ਉੱਥੇ ਚਲਾ ਜਾਂਦਾ ਸੀ ਕਦੀ ਕਦਾਈ। ਨਾਲ ਇੱਕ ਪਹਾੜੀ ਸੀ, ਉੱਪਰ ਇੱਕ ਛੋਟਾ ਜਿਹਾ ਮੰਦਰ ਸੀ, ਗੁੰਮਟੀ ਜਿਹੀਆਂ ਜਿਵੇਂ ਬਣਾ ਦਿੰਦੇ ਨੇ ਭਾਰਤ, ਥਾਂ ਥਾਂ ਤੇ ਗੁੰਮਟੀਆਂ ਬਣੀਆਂ ਹੋਈਆਂ ਨੇ। ਇੱਕ ਦਿਨ ਜਦ ਮੈਂ ਉੱਥੇ ਗਿਆ, ਇੱਕ ਸਾਧੂ ਬੈਠਾ ਸੀ, ਮੈਨੂੰ ਦੇਖ ਕੇ ਚੀਖ ਨਿਕਲ ਗਈ ਉਹਦੀ।
ਔਰ ਆਪਣਾ ਸਿਰ ਪੱਥਰਾਂ ਤੇ ਮਾਰਨ ਲੱਗ ਪਿਆ। ਮੈਂ ਭੱਜ ਕੇ ਛੁਡਾਇਆ, ਖੂਨੋ ਖੂਨ ਹੋ ਗਿਆ ਸੀ। ਮੈਂ ਆਖਿਆ, ਮਿੱਤਰਾ, ਮੇਰਾ ਆਵਣਾ ਕੋਈ ਅਪਸ਼ਗਨ ਹੋ ਗਿਆ? ਕਹਿਣ ਲੱਗਾ, ਹਾਂ, ਮੇਰੀ ਖੇਡ ਬਣ ਰਹੀ ਸੀ, ਤੂੰ ਆ ਗਿਆ। ਮੇਰੀ ਤੇ ਕੁਝ ਖੇਡ ਬਣ ਰਹੀ ਸੀ, ਕਿਤਨੇ ਸਾਲ ਹੋ ਗਏ ਮੈਂ ਖਪਦਿਆਂ ਖਪਦਿਆਂ, ਅੱਜ ਖੇਡ ਬਣ ਰਹੀ ਸੀ, ਤੈਨੂੰ ਪਤਾ ਨਹੀਂ ਕਲਯੁਗ ਬਣਾ ਕੇ ਭੇਜ ਦਿੱਤਾ। ਕਹਿੰਦਾ, ਹੋਰ ਮੈਂ ਅਪਸ਼ਬਦ ਨਹੀਂ ਕਹਿੰਦਾ, ਵਿਧਾਤੇ ਨੂੰ ਇਹੀ ਮਨਜ਼ੂਰ ਸੀ, ਪਰ ਤੇਰੇ ਆਉਣ ਨਾਲ ਮੇਰੀ ਖੇਡ ਵਿਗੜ ਗਈ ਹੈ। ਅਜੇ ਤੱਕ ਮੈਨੂੰ ਬੋਲ ਯਾਦ ਨੇ ਉਸ ਤੇ। ਮੈਂ ਫਿਰ ਆਪਣਾ ਮੱਥਾ ਉਹਦੇ ਕਦਮਾਂ ਤੇ ਰੱਖਿਆ ਬਈ ਮੇਰੇ ਕੋਲ ਗਲਤੀ ਹੋ ਗਈ, ਮਾਫ ਕਰੀਂ ਬਈ, ਹੋ ਗਈ ਇਹ ਗਲਤੀ, ਭੁੱਲ ਹੋ ਗਈ। ਮੈਨੂੰ ਵੀ ਨਹੀਂ ਪਤਾ ਸੀ ਤੇਰੀ ਇਸ ਤਰ੍ਹਾਂ ਦੀ ਕੋਈ ਖੇਡ ਬਣ ਰਹੀ ਸੀ ਤੇ ਮੈਂ ਆ ਗਿਆ। ਮੇਰੀ ਆਮਦ, ਕਦਮਾਂ ਦੀ ਆਹਟ, ਪੱਥਰਾਂ ਦੇ ਚੋਂ ਲੰਘ ਕੇ ਮੈਂ ਜਾ ਰਿਹਾ ਸੀ, ਰਸਤਾ ਪੱਥਰਿਆਲਾ। ਕਹਿੰਦੀ, ਤੇਰੀ ਆਹਟ ਨੇ, ਤੇਰੇ ਦ੍ਰਿਸ਼ ਨੇ, ਤੇਰੇ ਸਰੀਰ ਦੇ ਆਉਣ ਨਾਲ ਜੋ ਇੱਥੇ ਵਾਈਬ੍ਰੇਸ਼ਨ ਤਰੰਗਾਂ ਬਣੀਆਂ, ਮੇਰੀ ਖੇਡ ਵਿਗੜ ਗਈ। ਕਿਤਨੇ ਸਾਲ ਹੋ ਗਏ ਮੈਨੂੰ ਉਡੀਕ ਕਰਦਿਆਂ, ਅੱਜ ਬਣਨ ਲੱਗੀ ਸੀ। ਫਿਰ ਮੈਂ ਹੁਣ ਅਰਜ਼ ਕਰਾਂ, ਗੁਰੂ ਅਰਜਨ ਦੇਵ ਜੀ ਦਾ ਇੱਕ ਬੋਲ ਸੁਣਾ ਕੇ ਮੈਂ ਸਮਾਪਤੀ ਵੀ ਕਰਾਂ। ਵਿਸ਼ਾ ਭਾਵੇਂ ਇਹਨੂੰ ਹੁਣ ਬੋਲਦੇ ਜਾਈਏ, ਬੋਲਦੇ ਜਾਈਏ, ਗੱਲ ਮੁੱਕਦੀ ਤੇ ਹੈ ਨਹੀਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ, ਸੇਜ ਵਿਛਾਈ ਕੰਤ ਕੋ ਕੀਆ ਹਬ ਸਿੰਗਾਰ। ਪਰਮਾਤਮਾ ਦੇ ਲਈ ਅੰਤਿਸ਼ਕਰਨ ਦੀ ਸੇਜਾ ਵਿਛਾਈ ਸੀ, ਸ਼ਰਧਾ ਨਾਲ, ਪਿਆਰ ਨਾਲ, ਗੁਣਾਂ ਨਾਲ ਵਿਛਾਈ ਸੀ। ਸੇਜ ਵਿਛਾਈ ਕੰਤ ਕੋ ਕੀਆ ਹਬ ਸਿੰਗਾਰ, ਇਤੀ ਮੰਝ ਨਾ ਸਮਾਵਨੀ ਜੇ ਗਲ ਪੈਰਾਂ ਹਾਰ। ਕੋਈ ਸ਼ਰਧਾਲੂ ਆਇਆ ਹੋਣਾ ਹੈ ਜ਼ਰੂਰ। ਆਪ ਦੀ ਗਿਆਤ ਲਈ ਅਰਜ਼ ਕਰਾਂ, ਟੈਗੋਰ ਇਹ ਦੋ ਪੰਕਤੀਆਂ ਪੜ੍ਹ ਕੇ ਰੋ ਉੱਠਦਾ ਸੀ। ਕਹਿੰਦਾ, ਇਸ਼ਕ ਦੀ ਦੁਨੀਆ 'ਚ, ਪਿਆਰ ਦੀ ਦੁਨੀਆ 'ਚ ਇਤਨੀ ਬਾਰੀਕ ਗੱਲ ਕਿਸੇ ਨੇ ਨਹੀਂ ਆਖੀ ਜਿਤਨੀ ਗੁਰੂ ਅਰਜਨ ਦੇਵ ਜੀ ਨੇ ਕਹਿ ਦਿੱਤੀ ਹੈ। ਸੇਜ ਵਿਛਾਈ ਕੰਤ ਕੋ ਕੀਆ ਹਬ ਸਿੰਗਾਰ, ਇਤੀ ਮੰਝ ਨਾ ਸਮਾਵਨੀ ਜੇ ਗਲ ਪੈਰਾਂ ਹਾਰ। ਬਈ ਸਾਡੀ ਖੇਡ ਬਣ ਰਹੀ ਸੀ, ਕੋਈ ਗੱਲ ਬਣ ਰਹੀ ਸੀ, ਤੂੰ ਗਲੇ 'ਚ ਹਾਰ ਪਾ ਦਿੱਤਾ। ਇਹ ਦੀਵਾਰ ਬਣ ਗਿਆ, ਹਾਰ ਦੀਵਾਰ ਬਣ ਗਿਆ। ਗਲਵਕੜੀ ਤੇ ਲਗੇ ਅਸੀਂ, ਗਲੇ ਨਾਲ ਗਲੇ ਤੇ ਮਿਲੇ, ਪਰ ਤੇਰਾ ਹਾਰ ਦੀਵਾਰ ਬਣ ਗਿਆ। ਟੈਗੋਰ ਕਹਿੰਦੇ ਨੇ ਸਨ, ਪਿਆਰ ਦੀ ਦੁਨੀਆ 'ਚ ਇਤਨੀ ਬਾਰੀਕ ਗੱਲ ਅੱਜ ਤੱਕ ਕਿਸੇ ਨੇ ਨਹੀਂ ਆਖੀ।
ਜੋ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ। ਬਾਅਦ ਵਿੱਚ ਕਿਧਰੇ ਪੰਕਤੀਆਂ ਮੇਰੇ ਸਾਹਮਣੇ ਆਈਆਂ ਸਨ ਉਸ ਸਾਧੂ ਦੀ ਤਾੜਨਾ ਤੋਂ ਬਾਅਦ। ਮੈਂ ਕਿ ਠੀਕ ਕਹਿੰਦਾ ਸੀ, ਮੇਰਾ ਜਾਣਾ ਦੀਵਾਰ ਬਣ ਗਿਆ। ਜਪ ਕਰਦਿਆਂ ਕੁਛ ਨਾ ਕੁਛ ਘਟਨਾਵਾਂ ਘਟ ਸਕਦੀਆਂ ਨੇ, ਦੂਜੇ ਦਾ ਹੋਣਾ ਵਿਘਨਕਾਰੀ ਹੁੰਦਾ। ਮੈਂ ਜਿਨ੍ਹਾਂ ਨਾਲ ਗੁਰਬਾਣੀ ਵਿਆਕਰਨ ਪੜ੍ਹਦਾ ਰਿਹਾ, ਗੁਰਬਾਣੀ ਗ੍ਰਾਮਰ, ਬਾਬਾ ਬਲਵੰਤ ਸਿੰਘ ਬੜੇ ਮਸ਼ਹੂਰ ਸਨ, ਪੜ੍ਹਾਉਣ ਦੇ ਵਿੱਚ ਉਸਤਾਦ ਸਨ ਤੇ ਕਥਾ ਵੀ ਕਰਦੇ ਸਨ। ਮੈਨੂੰ ਕਹਿਣ ਲੱਗੇ, ਇਸ ਤਰ੍ਹਾਂ ਦੇ ਬੰਦੇ ਦੇ ਨੇੜੇ ਕਦੀ ਨਾ ਜਾਈਂ, ਕੋਈ ਖੇਡ ਬਣਦੀ ਦੇਖੀਂ, ਅਗਰ ਉਸ ਦੇ ਮੂੰਹੋਂ ਅਪਸ਼ਬਦ ਲੱਗ ਗਿਆ ਤੇ ਹੋ ਜਾਏਗਾ, ਉਹ ਸਰਾਪ ਸਮਝ ਲਈਂ, ਤੈਨੂੰ ਲੱਗ ਜਾਏਗਾ। ਉਹਨੇ ਮੇਰਾ ਕਿਧਰੇ ਸ਼ੌਕ ਦੇਖ ਲਿਆ ਸੀ ਬਈ ਇਹੋ ਜਿਹਿਆਂ ਦੇ ਬੰਦਿਆਂ ਦੀ ਮੈਂ ਟੋਲ 'ਚ ਰਹਿੰਦਾ ਤੇ ਚਲਾ ਵੀ ਜਾਂਦਾ। ਕਹਿਣ ਲੱਗੇ, ਨਾ ਜਾਇਆ ਕਰੀਂ, ਜਦ ਕੋਈ ਖੇਡ ਬਣ ਰਹੀ ਹੋਵੇ ਨਾ ਜਾਈਂ, ਅਗਰ ਉਹਦੇ ਮੂੰਹੋਂ ਕੋਈ ਅਪਸ਼ਬਦ ਨਿਕਲ ਗਿਆ ਤਾਂ ਲੱਗ ਜਾਏਗਾ, ਉਹ ਤੇ ਹੋ ਜਾਏਗਾ। ਉਸ ਦਿਨ ਤੋਂ ਬਾਅਦ ਫਿਰ ਮੈਂ ਥੋੜ੍ਹਾ ਜਿਹਾ ਭੈਭੀਤ ਵੀ ਹੋ ਗਿਆ। ਔਰ ਦੁਨੀਆ 'ਚ ਇਸ ਤਰ੍ਹਾਂ ਦੀ ਖੇਡ ਬਣਦੇ ਮੈਂ ਦੇਖਦਾ, ਬਣਦੀ ਹੈ ਕਈਆਂ ਦੀ, ਐਸੀ ਖੇਡ ਨਹੀਂ। ਇਹ ਗੱਲ ਵੱਖਰੀ ਹੈ ਕਿ ਹਰ ਮੁਲਕ ਦੇ ਵਿੱਚ ਇਸ ਤਰ੍ਹਾਂ ਦੇ ਬੰਦੇ ਨਹੀਂ ਆਉਂਦੇ, ਹਰ ਸ਼ਹਿਰ ਦੇ ਵਿੱਚ ਨਹੀਂ ਆਉਂਦੇ, ਫਿਰ ਵੀ ਹੁੰਦੇ ਨੇ। ਹਰ ਜੰਗਲ ਦੇ ਵਿੱਚ ਚੰਦਨ ਨਹੀਂ ਆਉਂਦਾ, ਫਿਰ ਵੀ ਹੁੰਦਾ ਹੈ, ਕਿਧਰੇ ਹੁੰਦਾ ਹੈ। ਹਰ ਜਗ੍ਹਾ ਕੇਸਰ ਨਹੀਂ ਪੈਦਾ ਹੁੰਦਾ, ਫਿਰ ਵੀ ਪੈਦਾ ਹੁੰਦਾ ਹੈ, ਕਿਧਰੇ ਹੁੰਦਾ ਹੈ। ਹਰ ਜਗ੍ਹਾ ਭਗਤ ਨਹੀਂ ਆਉਂਦੇ, ਫਿਰ ਵੀ ਹੁੰਦੇ ਨੇ, ਕਿਧਰੇ ਹੁੰਦੇ ਨੇ। ਜੁਗੜੀਆਂ ਹੋਈਆਂ ਆਤਮਾਵਾਂ ਹੁੰਦੀਆਂ ਨੇ, ਰੱਬ ਨਾਲ ਭਿੱਜੀਆਂ ਹੋਈਆਂ ਆਤਮਾਵਾਂ ਹੁੰਦੀਆਂ ਨੇ। ਸਿੱਖਣ ਵਾਸਤੇ ਕੋਈ ਮਾੜੀ ਗੱਲ ਨਹੀਂ, ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪ ਲਈਏ। ਕਿਉਂਕਿ ਕਈ ਦਫਾ ਦਾਸ ਨੂੰ ਕਈ ਕਹਿ ਦਿੰਦੇ, ਮੈਂ ਵੀ ਸੰਗਤ ਵਿੱਚ ਕਹਿ ਦਿੰਦਾ, ਇੰਜ ਕਰਿਆ ਕਰੋ, ਪਰ ਕੱਲਿਆਂ ਕਰਿਆ ਕਰੋ। ਪਰ ਇਤਨੀ ਗੱਲ ਕਹਿੰਦਾ ਤੇ ਮੈਂ ਸੰਗਤ ਵਿੱਚ ਹੀ ਹੁੰਦਾ ਨਾ। ਔਰ ਕੋਈ ਸੰਗਤ ਵਿੱਚ ਵੀ ਬੈਠ ਕੇ ਕਰੇ, ਹੈ ਸਿਰਫ ਵਾਹਿਗੁਰੂ ਦਾ ਜਪ, ਤੇ ਕੋਈ ਹਰਜ ਨਹੀਂ, ਕੋਈ ਹਰਜ ਨਹੀਂ। ਫਿਰ ਜੇ ਹੁਣ ਉਹਦੇ ਵਿੱਚ ਲੰਬੀਆਂ ਚੌੜੀਆਂ ਗੱਲਾਂ ਜੋੜ ਦਈਏ, ਇਹ ਅਵਸਥਾ ਬਣੇਗੀ, ਇਹ ਬਣੇਗੀ, ਇਹ ਬਣੇਗੀ, ਸਾਰਿਆਂ ਦੀ ਇੱਕ ਜੈਸੀ ਨਹੀਂ ਬਣਦੀ, ਨਹੀਂ ਬਣਦੀ।
ਅੱਜ ਦੀ ਕਥਾ ਛੋਟੀ ਸੀਗੀ, ਲੇਕਿਨ ਸਬਕ ਬਹੁਤ ਵੱਡਾ ਸੀਗਾ, ਅਗਰ ਕੋਈ ਸਮਝੇ, ਸਮਝਣ ਵਾਲਾ ਹੋਵੇ ਤੇ। ਗਿਆਨੀ ਸੰਤ ਸਿੰਘ ਮਸਕੀਨ ਜਿਸ ਤਰ੍ਹਾਂ ਕਿ ਆਪਣੀ ਕਥਾ ਦੇ ਵਿੱਚ ਕਹਿੰਦੇ ਆ ਕਿ ਕੁਝ ਲੋਕ ਜਿਹੜੇ ਆ, ਉਹ ਉਮਰ ਦੇ ਲਿਹਾਜ਼ ਨਾਲ ਅਗਰ ਉਹਨਾਂ ਨੂੰ ਦੇਖਿਆ ਜਾਵੇ ਤੇ ਉਹ ਲੱਗਦਾ ਹੈ ਕਿ ਬਹੁਤ ਬੁੱਧੀ ਵਾਲੇ ਆ, ਕਿਉਂਕਿ ਕਾਫੀ ਉਮਰ ਗੁਜ਼ਾਰ ਚੁੱਕੇ ਹੁੰਦੇ ਆ, ਲੇਕਿਨ ਧਾਰਮਿਕ ਤੌਰ ਤੇ ਉਹਨਾਂ ਨੂੰ ਬਿਲਕੁਲ ਵੀ ਬੁੱਧੀ ਨਹੀਂ ਹੁੰਦੀ, ਉਹ ਬੱਚੇ ਦੇ ਬੱਚੇ ਹੀ ਹੁੰਦੇ ਆ। ਅਗਰ ਕਿਸੇ ਨੂੰ ਸਮਝ ਆ ਗਈ ਹੈ ਨਾ ਰੱਬ ਦੀ, ਤੇ ਫਿਰ ਉਹਦੇ ਵਾਸਤੇ ਉਮਰ ਜਿਹੜੀ ਹੈ ਮਾਇਨੇ ਨਹੀਂ ਰੱਖਦੀ ਹੈਗੀ। ਤੇ ਲੇਕਿਨ ਜੇ ਸਮਝ ਨਹੀਂ ਆਈ, ਭਾਵੇਂ ਉਮਰ ਦਾ ਆਖਰੀ ਹਿੱਸਾ ਹੀ ਚੱਲਣ ਡਿਆ ਹੈਗਾ, ਤੇ ਉਹ ਬੱਚਾ ਹੀ ਹੈਗਾ ਵਾ। ਉਹ ਬੱਚਿਆਂ ਦੀ ਤਰ੍ਹਾਂ ਹੀ ਉਹਦਾ ਹਾਲ ਹੈਗਾ ਕਿ ਜਿਹਨੂੰ ਸਮਝ ਹੀ ਨਹੀਂ ਹੈ, ਜਿਹਨੂੰ ਪਤਾ ਹੀ ਨਹੀਂ ਹੈ। ਜਿਹੜੀ ਸਮਝ 'ਚ ਗੱਲ ਆ ਜਾਏ, ਜਾਂ ਚੇਤੇ 'ਚ ਗੱਲ ਆ ਜਾਏ, ਉਹੀ ਗੱਲ ਤੁਹਾਨੂੰ جیہڑی ہے اوہ ਫਾਇਦਾ ਦੇ ਸਕਦੀ ਹੈਗੀ ਹੈ। ਰੱਬ ਨੇ ਇਸ ਕਾਇਨਾਤ ਦੇ ਉੱਤੇ ਇਨਸਾਨ ਨੂੰ ਭੇਜਣ ਦਾ ਇੱਕ ਮਕਸਦ ਰੱਖਿਆ ਸੀਗਾ। ਉਸ ਮਕਸਦ ਨੂੰ ਅਗਰ ਇਨਸਾਨ ਪਾਉਂਦਾ ਹੈ ਤੇ ਫਿਰ ਹੀ ਉਹਦੀ ਕਾਮਯਾਬੀ ਹੈਗੀ ਹੈ। ਅਗਰ ਉਹਨੂੰ ਪਾਇਓਂ ਬਗੈਰ ਚਲੇ ਜਾਂਦਾ ਹੈਗਾ ਤੇ ਫਿਰ ਤੇ ਨਾਕਾਮ ਇੱਥੋਂ ਚਲਾ ਗਿਆ ਹੈਗਾ। ਉਹਦੇ ਨਾ ਇਸ ਦੁਨੀਆ 'ਚ ਉਹਨੂੰ ਸਫਲਤਾ ਮਿਲੀ, ਨਾ ਉਹਨੂੰ ਆਖਰਤ 'ਚ ਮਿਲਣੀ ਹੈਗੀ ਹੈ। ਰੱਬ ਨੇ ਇਨਸਾਨ ਨੂੰ ਆਪਣੀ ਬੰਦਗੀ ਵਾਸਤੇ ਨਹੀਂ ਸੀ ਭੇਜਿਆ ਹੈਗਾ। ਬੰਦਗੀ ਵਾਸਤੇ ਉਹਦੇ ਕੋਲ ਹਜ਼ਾਰਾਂ ਦੀ ਤਾਦਾਦ 'ਚ, ਬਲਕਿ ਲੱਖਾਂ ਦੀ ਤਾਦਾਦ 'ਚ ਫਰਿਸ਼ਤੇ ਮੌਜੂਦ ਹੈਗੇ, ਜਿਹੜੇ 24 ਘੰਟੇ ਰੱਬ ਦੀ ਇਬਾਦਤ ਕਰਦੇ ਹੈਗੇ ਆ ਔਰ ਮਨੋਂ ਜੁੜ ਕੇ ਰੱਬ ਨਾਲ ਇਬਾਦਤ ਕਰਦੇ ਆ। ਉਹਨਾਂ ਦੇ ਮਨ 'ਚ ਵਿਚਾਰ ਨਹੀਂ ਆਉਂਦੇ ਹੈ। ਉਹ ਦੁਨੀਆ ਦਾਰ ਲੋਕਾਂ ਦੀ ਤਰ੍ਹਾਂ ਇਹ ਨਹੀਂ ਕਿ ਕਰਨ ਇਬਾਦਤ ਡਏ ਆ, ਲੇਕਿਨ ਮਨ 'ਚ ਕੋਈ ਹੋਰ ਵਿਚਾਰ ਚੱਲਣ ਡਏ ਹੈਗੇ ਆ। ਮੈਂ ਗਿਆਨੀ ਸੰਤ ਸਿੰਘ ਮਸਕੀਨ ਦੀ ਇੱਕ ਕਥਾ ਪਾਈ ਸੀਗੀ, ਉਹ ਵੀ ਛੋਟੀ ਜਿਹੀ ਕਥਾ ਸੀ, ਜਿਹਦੇ ਵਿੱਚ ਉਹਨਾਂ ਨੇ ਬਾਬਾ ਗੁਰੂ ਨਾਨਕ ਦਾ ਇੱਕ ਵਾਕਿਆ ਦੱਸਿਆ ਸੀਗਾ ਕਿ ਇੱਕ ਮੁਸਲਮਾਨ ਨਵਾਬ ਨੇ ਉਹਨਾਂ ਨੂੰ ਆਪਣੇ ਨਾਲ ਨਮਾਜ਼ ਪੜ੍ਹਨੇ ਦਾ ਕਿਹਾ ਤੇ ਬਾਬਾ ਗੁਰੂ ਨਾਨਕ ਨੇ ਕਿਹਾ ਕਿ ਠੀਕ ਹੈ, ਮੈਂ ਤੇਰੇ ਨਾਲ ਮਸਜਿਦ 'ਚ ਜਾ ਕੇ ਨਮਾਜ਼ ਪੜ੍ਹਾਂਗਾ। ਇਸ ਗੱਲ ਦਾ ਪੂਰੇ ਪਿੰਡ 'ਚ ਚਰਚਾ ਫੈਲ ਗਿਆ ਕਿ ਬਾਬਾ ਗੁਰੂ ਨਾਨਕ ਮਸਜਿਦ ਜਾ ਕੇ ਨਮਾਜ਼ ਪੜ੍ਹਨ ਡਏ ਨੇ। ਜਦੋਂ ਨਮਾਜ਼ ਪੜ੍ਹਨੀ ਸ਼ੁਰੂ ਕੀਤੀ ਤੇ ਜਿਹੜਾ ਨਵਾਬ ਸੀਗਾ ਉਹ ਸਜਦੇ 'ਚ ਚਲਾ ਗਿਆ, ਪਰ ਬਾਬਾ ਗੁਰੂ ਨਾਨਕ ਸਜਦੇ 'ਚ ਨਾ ਗਏ। ਤੇ ਉਸ ਨਵਾਬ ਨੇ ਸਲਾਮ ਫੇਰ ਕੇ ਕਿਹਾ ਕਿ ਤੁਸੀਂ ਮਸਜਿਦ ਮੇਰੇ ਵਿੱਚ ਨਾਲ ਆ ਤੇ ਗਏ ਹੋ ਹੈ, ਲੇਕਿਨ ਤੁਸੀਂ ਨਮਾਜ਼ ਨਹੀਂ ਪੜ੍ਹੀ ਹੈ। ਬਾਬਾ ਗੁਰੂ ਨਾਨਕ ਨੇ ਪੁੱਛਿਆ ਕਿ ਮੈਂ ਤੇ ਨਮਾਜ਼ ਪੜ੍ਹੀ ਹੈ, ਲੇਕਿਨ ਤੂੰ ਨਮਾਜ਼ ਨਹੀਂ ਪੜ੍ਹੀ ਹੈ। ਤੇਰਾ ਤੇ ਧਿਆਨ ਮਿਸਰ ਦੇ ਜਿਹੜੇ ਤੇਰੇ ਗੁਲਾਮ ਤੂੰ ਆਪਣੇ ਭੇਜੇ, ਉਹਨਾਂ ਦੀ ਖਰੀਦੋ ਫਰੋਖਤ ਜਿਹੜੀ ਕਰਨ ਡਏ ਆ ਘੋੜਿਆਂ ਦੀ, ਉਹਦੇ ਵਿੱਚ ਲੱਗਾ ਸੀਗਾ ਤੇ ਮੈਂ ਤਾਂ ਮਨੋਂ ਰੱਬ ਨਾਲ ਜੁੜਿਆ ਸੀਗਾ। ਤੇ ਉਹ ਜਿਹੜਾ ਨਵਾਬ ਸੀ, ਉਹ ਬਹੁਤ ਸ਼ਰਮਿੰਦਾ ਹੋਇਆ। ਇਸ ਦਾ ਮਕਸਦ ਇਹ ਹੈ ਕਿ ਅਸੀਂ ਵਾਕਈ ਰੱਬ ਦੀ ਬਾਰਗਾਹ 'ਚ ਖੜ੍ਹੇ ਜ਼ਰੂਰ ਹੋਈਦਾ, ਲੇਕਿਨ ਸਾਡੇ ਮਨ 'ਚ ਜਿਹੜੇ ਆ ਵਿਚਾਰ ਹੋਰ ਚੱਲਣ ਡਏ ਹੋਈਦੇ ਆ। ਅਸੀਂ ਕਦੀ ਕੋਈ ਆਪਣੇ ਜਿਹੜਾ ਕਾਰੋਬਾਰ ਤੋਂ ਉੱਠ ਕੇ ਗਿਆ ਹੁੰਦਾ ਵਾ, ਉਹਦੇ ਜ਼ਿਹਨ 'ਚ ਕਾਰੋਬਾਰ ਚੱਲਣ ਡਿਆ ਹੁੰਦਾ ਕਿ ਫਟਾਫਟ ਨਮਾਜ਼ ਪੜ੍ਹ ਕੇ ਜਾਵਾਂ ਜਾਂ ਇਬਾਦਤ ਕਰਕੇ ਜਾਵਾਂ, ਦੁਕਾਨ ਬੰਦ ਕਰਕੇ ਆਇਆ, ਗਾਹਕਾਂ ਦਾ ਟਾਈਮ ਹੈ, ਕਿੰਨੇ ਗਾਹਕ ਵਾਪਸ ਚਲੇ ਜਾਣਗੇ। ਅਗਰ ਕੋਈ ਹੋਰ ਕੰਮ ਕਰਦਾ ਹੈ ਤੇ ਉਹਦੇ ਮਨ 'ਚ ਉਸ ਤਰ੍ਹਾਂ ਦੇ ਵਿਚਾਰ ਚੱਲਣ ਡਏ ਹੁੰਦੇ ਆ। ਇਹ ਜਿਹੜਾ ਵਾ ਇਸੇ ਵਜ੍ਹਾ ਤੋਂ ਤੇ ਅਸੀਂ ਦੁਨੀਆਦਾਰ ਹੁੰਦੇ ਜਾਣ ਡਏ ਹੈਗੇ ਆ, ਕਿਉਂਕਿ ਅਸੀਂ ਜਿਹੜਾ ਰੱਬ ਦਾ ਵੇਲਾ ਵਾ, ਰੱਬ ਦੀ ਯਾਦ ਦਾ ਵੇਲਾ, ਉਹਦੇ ਵਿੱਚ ਵੀ ਅਸੀਂ ਇਹ ਦੁਨੀਆਦਾਰੀ ਦੇ ਕੰਮਾਂ ਨੂੰ ਯਾਦ ਰੱਖੀਦਾ ਹੈ, ਦੁਨੀਆਦਾਰੀ ਦੇ ਨਫੇ ਨੁਕਸਾਨ ਦੇ ਬਾਰੇ ਸੋਚੀਦਾ ਹੈਗਾ ਵਾ। ਜਿਹੜਾ ਰੱਬ ਦਾ ਵੇਲਾ ਨਾ, ਅਗਰ ਖਾਲਸਤਨ ਉਹਦੇ ਵਿੱਚ ਰੱਬ ਨੂੰ ਪੁਕਾਰਿਆ ਜਾਵੇ ਨਾ, ਤੇ ਇਨਸਾਨ ਨੂੰ ਆਨੰਦ ਵੀ ਆਉਣਾ ਸ਼ੁਰੂ ਹੋ ਜਾਏ, ਰਸ ਵੀ ਮਿਲਣਾ ਸ਼ੁਰੂ ਹੋ ਜਾਏ ਔਰ ਕਾਮਯਾਬੀ ਵੀ ਉਹਨੂੰ ਯਕੀਨੀ ਮਿਲੇ। ਲੇਕਿਨ ਇਸ ਤਰ੍ਹਾਂ ਹੁੰਦਾ ਨਹੀਂ ਹੈ। ਅਸੀਂ ਉਸ ਵੇਲੇ 'ਚ ਖਿਆਨਤ ਕਰਨੇ ਆ, ਦੁਨੀਆਦਾਰੀ ਦੇ ਵਿੱਚ ਰੁੱਝ ਕੇ ਉਹਦੇ ਕੰਮਾਂ ਨੂੰ ਯਾਦ ਕਰਕੇ ਅਸੀਂ ਰੱਬ ਦੇ ਨਾਲ ਖਿਆਨਤ ਕਰਨ ਡਏ ਹੁੰਨੇ ਆ। ਜਦੋਂ ਅਸੀਂ ਸੱਚੀ ਯਾਦ ਦੇ ਨਾਲ, ਸੱਚੇ ਮਨ ਦੇ ਨਾਲ ਰੱਬ ਨਾਲ ਜੁੜਾਂਗੇ ਨਾ, ਫਿਰ ਸਾਨੂੰ ਉਸ ਮਕਸਦ ਦਾ ਵੀ ਪਤਾ ਚੱਲੇਗਾ ਜਿਹੜਾ ਰੱਬ ਨੇ ਸਾਨੂੰ ਇਸ ਦੁਨੀਆ ਤੇ ਭੇਜਣ ਦਾ ਬਣਾਇਆ ਹੈਗਾ ਵਾ, ਕਿ ਅਸੀਂ ਕਾਹਦੇ ਵਾਸਤੇ ਉਹਨੇ ਸਾਨੂੰ ਇੱਥੇ ਘੱਲਾਇਆ ਹੈ, ਕਿ ਅਸੀਂ ਇਨਸਾਨ ਜਿਹੜਾ ਉਹ ਮੁਆਸ਼ਰਤ ਸਿੱਖ ਸਕੇ, ਇਨਸਾਨੀਅਤ ਨੂੰ ਅਹਿਮੀਅਤ ਦੇਵੇ ਔਰ ਫਿਰ ਬਗੈਰ ਕਿਸੇ ਨਫੇ ਨੁਕਸਾਨ ਤੋਂ ਰੱਬ ਦੀ ਖੁਸ਼ੀ ਹਾਸਲ ਕਰਨੇ ਦੀ ਕੋਸ਼ਿਸ਼ ਕਰੇ, ਕਿਸੇ ਡਰ ਖੌਫ ਤੋਂ ਬਗੈਰ, ਕਿਸੇ ਜਬਰ ਤੋਂ ਬਗੈਰ। ਅਗਰ ਰੱਬ ਚਾਹੁੰਦਾ ਤੇ ਸਭ ਨੂੰ ਇੱਕੋ ਹੀ ਧਰਮ 'ਚ ਪੈਦਾ ਕਰ ਦਿੰਦਾ ਹੈਗਾ। ਦੁਨੀਆ ਤੇ ਮੁਖ਼ਤਲਿਫ ਧਰਮ ਕਦ ਤੋਂ ਬਣੇ? ਕਿਉਂ ਮੁਖ਼ਤਲਿਫ ਧਰਮਾਂ ਦੇ ਮੰਨਣੇ ਵਾਲੇ ਪੈਦਾ ਹੋ ਗਏ? ਇਸ ਵਾਸਤੇ ਕਿ ਰੱਬ ਨੇ ਇਨਸਾਨ ਨੂੰ ਆਜ਼ਾਦ ਪੈਦਾ ਕੀਤਾ ਕਿ ਉਹ ਆਪਣੀ ਮਰਜ਼ੀ ਨਾਲ ਜੋ ਜਿਹੜਾ ਚਾਹਵੇ ਉਹ ਧਰਮ ਅਪਣਾ ਲਵੇ। ਸਿੱਧਾ ਰਾਸਤਾ ਵੀ ਉਹਨੂੰ ਦੇ ਦਿੱਤਾ ਤੇ ਜਿਹੜਾ ਬਦੀ ਦਾ ਰਾਸਤਾ ਵੀ ਦਿਖਾਤਾ, ਨੇਕੀ ਦਾ ਰਾਸਤਾ ਵੀ ਦਿਖਾਤਾ। ਹੁਣ ਇਨਸਾਨ ਤੇ ਨਿਰਭਰ ਕਰਦਾ ਕਿ ਉਹ ਨੇਕੀ ਦੇ ਰਸਤੇ ਤੇ ਚੱਲਦਾ ਹੈ ਕਿ ਬਦੀ ਦੇ ਰਸਤੇ ਤੇ ਚੱਲਦਾ ਹੈ, ਤਾਂ ਕਿ ਕੱਲ੍ਹ ਨੂੰ ਜਦੋਂ ਆਖਰਤ ਦੇ ਦਿਹਾੜੇ ਰੱਬ ਹਿਸਾਬ ਕਿਤਾਬ ਕਰੇ ਤੇ ਬੰਦਾ ਇਹ ਜਵਾਜ਼ ਪੇਸ਼ ਨਾ ਕਰ ਸਕੇ ਕਿ ਮੈਂ ਤੇ ਰੱਬ ਦੀ ਮਰਜ਼ੀ ਦੀ ਵਜ੍ਹਾ ਤੋਂ ਇਸ ਰਸਤੇ ਤੇ ਚੱਲਿਆ, ਮੇਰੀ ਤੇ ਇੱਥੇ ਮਰਜ਼ੀ ਨਹੀਂ ਸੀ ਹੈ। ਇਨਸਾਨ ਨੇ ਜੋ ਕੁਛ ਕਰਨਾ ਹੈ ਆਪਣੀ ਮਰਜ਼ੀ ਦੇ ਨਾਲ ਕਰਨਾ ਹੈ, ਚਾਹੇ ਉਹ ਚੰਗੇ ਕੰਮ ਕਰਨੇ ਆ ਤੇ ਚਾਹੇ ਮਾੜੇ ਕੰਮ ਕਰਨੇ ਹੈਗੇ ਆ। ਇਸ ਲਈ ਜਿਹੜਾ ਬੰਦਾ ਆਪਣੀ ਬਗੈਰ ਕਿਸੇ ਡਰ ਖੌਫ ਤੋਂ, ਨੁਕਸਾਨ ਤੋਂ, ਕਿਸੇ ਜਬਰ ਤੋਂ ਬਗੈਰ ਰੱਬ ਦੀ ਖੁਸ਼ੀ ਹਾਸਲ ਕਰਨੇ ਦੀ ਕੋਸ਼ਿਸ਼ ਕਰਦਾ ਹੈ ਨਾ, ਫਿਰ ਉਹ ਰੱਬ ਦੇ ਕਰੀਬ ਹੋ ਜਾਂਦਾ ਹੈਗਾ, ਉਹਨੂੰ ਰੱਬ ਦੀ ਯਾਦ 'ਚ ਆਨੰਦ ਆਉਣਾ ਸ਼ੁਰੂ ਹੋ ਜਾਂਦਾ ਹੈਗਾ ਵਾ, ਉਹ ਦੁਨੀਆਦਾਰੀ ਤੋਂ ਦੂਰ ਹਟ ਜਾਂਦਾ ਹੈਗਾ ਵਾ, ਫਿਰ ਉਹ ਹਰ ਚੀਜ਼ ਨੂੰ ਅਹਿਮੀਅਤ ਦਿੰਦਾ ਹੈ ਰੱਬ ਦੀ ਬਣਾਈ ਹੋਈ, ਔਰ ਇਨਸਾਨ ਉਹ 'ਚ ਸਭ ਤੋਂ ਉੱਪਰ ਹੈਗੇ ਆ। ਇਨਸਾਨਾਂ ਨੂੰ ਅਹਿਮੀਅਤ ਜਿਹੜਾ ਦਿੰਦਾ, ਜਿਹੜੇ ਇਨਸਾਨਾਂ ਦੀ ਕਦਰ ਕਰਦਾ, ਉਹਨਾਂ ਨੂੰ ਇੱਜ਼ਤ ਇਹਤਰਾਮ ਦਿੰਦਾ, ਉਹ ਰੱਬ ਦੇ ਜ਼ਿਆਦਾ ਨਜ਼ਦੀਕ ਹੋ ਜਾਂਦਾ ਹੈਗਾ ਵਾ। ਵੀਰੋ, ਬਹੁਤ ਹੀ ਵਧੀਆ ਕਥਾ ਸੀ। ਤੁਹਾਨੂੰ ਇਹ ਕਥਾ ਕਿੰਜ ਦੀ ਲੱਗੀ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।